ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਦੀਪ ਸਿੰਘ ਇੱਕ ਨੂਰ ਖਾਲਸਾ ਫੌਜ ਤੋਂ ਅੱਜ ਆ ਰਿਹਾ ਜੀ ਨਾਲ ਸਾਡੇ ਨਾਲ ਨੰਗ ਸਿੰਘ ਖਾਲਸਾ ਦਲ ਦੇ ਮੁਖ ਜਥੇਦਾਰ ਭਾਈ ਸਾਹਿਬ ਆਈ ਕਰਮਜੀਤ ਸਿੰਘ ਜੀ ਮਾਲਵਾ ਜੋਂ ਆ ਇਹਨਾਂ ਦੇ ਕੋਲੇ ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀਆਂ ਦੋ ਤੋਂ ਤਿੰਨ ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੀਟ ਜਾਲੀ ਨੰਦ ਕਰਜ ਕੀਤੇ ਜਾਂਦੇ ਆ ਹੁੰਦਾ ਕੀ ਹੈ ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ ਇਹਨਾਂ ਦੇ ਨਾਲ ਸੈਟਿੰਗ ਕਰਦਾ ਇੱਥੇ ਆਉਂਦੇ ਆ ਇਹ ਆਨੰਦ ਕਰਜ ਵੀ ਨਹੀਂ ਕਰਦੇ ਸਰਟੀਫਿਕੇਟ ਜਾਰੀ ਕਰਕੇ 2000 3000 5000 ਜਿੰਨਾ ਵੀ ਰੁਪਇਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਲਾੜ ਕਰ ਦਿੰਦਾ ਔਰ ਅਦਾਲਤ ਜਿਹੜੀ ਇਹ ਨਾ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਤੇ ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਅਨੰਦ ਕਾਰਜ ਤੇ ਹੁਣ ਇਹ ਬਾ ਇੱਜ਼ਤ ਰਹਿ ਸਕਦੇ ਨੇ ਪਰ ਜਦੋਂ ਇਹਦੀ ਘੋਖ ਕੀਤੀ ਜਿਹੜਾ ਅੱਜ ਦਾ ਮਸਲਾ ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ ਔਰ ਬਾਅਦ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਸਕੇ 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 ਹਮ ਔਰ ਔਰ ਦੀ ਸਾਰੀ ਕਰਤੂਤਾਂ ਬਾਬੇ ਵਾਲੇ ਕੈਮਰਾ ਮਾਰੋ ਜਿਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਘਰ ਕੇ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥ ਦੇ ਵਿੱਚ ਆ ਕੀ ਸੈਟਿੰਗ ਇਸ ਤਰ੍ਹਾਂ ਦੀ ਹੁੰਦੀ ਹੈ ਜੀ ਇਹ ਸੈਟਿੰਗ ਐ ਇਦਾਂ ਹੁੰਦੀ ਆ ਜੀ ਜਿਹੜਾ ਕੋਈ ਵਿਚ ਵਿਚੋਲਾ ਹੁੰਦਾ ਇਹਨਾਂ ਨੂੰ 2000 ਜਾਂ 3000 ਜਾਂ 5000 ਜਿੱਥੇ ਵੀ ਬਾਬਾ ਮੰਨ ਜੇ ਇਹ ਉਹਨੂੰ ਪੈਸੇ ਦਿੰਦੇ ਆ ਉਹ ਗਰੀਬ ਪਰਿਵਾਰ ਆ 2000 ਦੇ ਦਿੰਦਾ ਸਰਦਾਰ ਵਰ ਦਾ 5000 ਦੇ ਦਿੰਦਾ ਤਕੜਾ ਜਿਹੜਾ 11000 ਵੀ ਦੇ ਦਿੰਦਾ ਠੀਕ ਆ ਜੀ ਉਹ ਇਹਨੂੰ ਪੈਸੇ ਦਿੰਦੇ ਆ ਇਹ ਤਾਂ ਸਦੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਹੁੰਦਾ ਇਹ ਹੁੰਦਾ ਵੀ ਦੋਨੇ ਤਿਹਰਾں ਦੇ ਸਰਟੀਫਿਕੇਟ ਦੇ ਉੱਤੇ ਮੁੰਡੇ ਦੇ ਕੁੜੀ ਦੇ ਮਾਪਿਓ ਦਾ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ ਪਰ ਜਿਹੜਾ ਇਸ ਕੇਸ ਦੇ ਵਿੱਚ ਆਇਆ ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ ਕੁੜੀ ਦਾ ਪਰਿਵਾਰ ਇੱਥੇ ਖੜਾ ਹੋਏ ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਿਕਰਾਇਆ ਉਹ ਕੁੜੀ ਭ ਪਰ ਉਹ ਭੱਜਿਆਂ ਨੂੰ ਆਸਰਾ ਕੌਣ ਦਿੰਦਿਆ ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ ਬੜੀ ਸਾਰੀ ਸੰਗਤ ਜਾਨੂ ਇੱਥੇ ਵੱਖ-ਵੱਖ ਸਖ਼ਤ ਤੇ ਵੱਡੇ ਨੁਮਾਇੰਦੇ ਪਹੁੰਚੇ ਨੇਗੇ ਤੁਸੀਂ ਵੀ ਆਇਓ ਤੇ ਕੀ ਮੰਗ ਕਰਦੇ ਹੋ ਅਸੀਂ ਤਾਂ ਜੀ ਇਹ ਮੰਗ ਕਰਦੇ ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਆ ਇਹੋ ਜੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ ਠੀਕ ਆ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਰਾਦਰ ਕਰਦੇ ਆ ਖਾਲਸੇ ਪੰਥ ਨਾਲ ਖਲਵਾੜ ਕਰਦੇ ਆ ਚਲੋ ਖਾਲਸੇ ਪੰਥ ਨਾਲ ਖਲਵਾੜ ਕਰਦੇ ਆ ਇਹ ਕਾਨੂੰਨਾਂ ਦੇ ਵੀ ਬਹੁਤ ਵੱਡੇ ਦੋਸ਼ੀ ਨੇ ਤਾਂ ਅਸੀਂ ਇਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲੇਤਾ ਵੀ ਇਹੋ ਜੀਆਂ ਜਗ੍ਹਾ ਦੇ ਉੱਪਰ ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੁੰਦੇ ਤੇ ਜਾਣਗੇ ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਵੇਗੀ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ। ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐਂ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋਗੀ। ਅਸੀਂ ਗਲਤੀ ਨੂੰ ਐਸ ਤਾ ਸਾਰੇ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾਂ ਛੱਡ ਕੇ ਜਾਓ ਇੱਥੋਂ ਸਰੂਪ ਲੈ ਜਾਓ ਤੇ ਪਰ ਅਸੀਂ ਆ ਫਿਰ ਵੀ ਨਹੀਂ ਇੱਕ ਵਾਰੀ ਮੌਕਾ ਦੇਣਾ ਚਾਹੀਦਾ ਬੰਦੇ ਤੋਂ ਗਲਤੀ ਹੁੰਦੀ ਆ ਇਨਸਾਨ ਭੁੱਲਣਹਾਰਾ ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਆ ਜਿਹੜੀ ਸਾਡੇ ਕੋਲੇ ਕੇਸ ਆ ਹੋਰ ਜਿੱਥੇ ਬੰਦੀਆਂ ਕੋਲੇ ਵੀ ਕੇਸ ਆਏ ਸੀਗੇ ਜਾਨੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ ਅੱਜ ਸਾਡਾ ਫੈਸਲਾ ਅਖੀਲਾ ਫੈਸਲਾ ਹੈ ਰਵਾਈ ਕੁਜੀ ਦਾ ਖਾਲਸਾ ਰਵਾਈ ਕੁਜੀ ਪਤ ਜੀ ਮੇਰਾ ਨਾਮ ਜਮੈਲ ਸਿੰਘ ਜੀ ਕਿਹੜੇ ਗੁਰਦੁਆਰਾ ਸਾਹਿਬ ਦੀ ਗਰੰਟੀ ਉਹ ਤੁਸੀਂ ਗਰੰਟੀ ਨਹੀਂ ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਸ਼ਾ ਦਾ ਬਣਾਇਆ ਆ ਕੀ ਗੱਲਬਾਤ ਹੋਈ ਆ ਜੀ ਇੱਥੇ ਗੱਲਬਾਤ ਕੋਈ ਨਹੀਂ ਦੱਸਾਂ ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਹੀ ਦੇਤਾ ਸੀ ਕੋਈ ਉਹਨਾਂ ਨੰਦਗੱਜ ਕੀਤੇ ਨੇ ਉਹ ਆnde ਸਾਨੂੰ ਸਰਟੀਫਿਕੇਟ ਦੇ ਦੇਓ ਤੇ ਵਕੀਲ ਵੀ ਨਾਲ ਆਇਆ ਸੀ ਐਸੀ ਗੱਲ ਨਹੀਂ ਵੀ ਨਹੀਂ ਆਇਆ ਵਕੀਲ ਪਿਆ ਸੀ ਹੈ ਵਕੀਲ ਕੌਣ ਸੀ ਅਬਾ ਕਿਹੜਾ ਇਹ ਦੱਸ ਦੋ ਵੈਸੇ ਦੱਸ ਦੋ ਕੌਣ ਸੀ ਮੈਨੂੰ ਉਹਨਾਂ ਦਾ ਨਾਂ ਨਹੀਂ ਨਾ ਮੈਂ ਨਾਂ ਦੱਸੂਗਾ ਮੈਂ ਕੁੜੀ ਦਾ ਆਧਾਰ ਕਾਰਡ ਲਿਆ ਸੀਗਾ ਮੁੰਡੇ ਦਾ ਆਧਾਰ ਕਾਰਡ ਲਿਆ ਸੀ ਤੂੰ ਮੇਰਾ ਕਹਿੰਦਾ ਮੈਨੂੰ ਖਿਆਲ ਜੈ ਨਹੀਂਗਾ ਮੈਨੂੰ ਚਤਾ ਨਹੀਂ ਆ ਬੇਕੋ ਕਿੰਨਾ ਚਿਰ ਆਹ ਫੋਨ ਆਹ ਮੁੰਡੇ ਦਾ ਫੋਨ ਲਿਗਿਆ ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ ਮੈਂ ਕਹਾਂ ਜੋ 2 ਮਹੀਨੇ ਦਾ ਲੱਗ ਕੇ ਚੱਜ ਹੋ ਗਏ ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘਾਟਾ ਵਾਧਾ ਤੁਹਾਡੇ ਵੱਲੋਂ ਕੋਈ ਨਹੀਂ ਉਮਰ ਉਹਨਾਂ 20 ਦੱਸਿਆ 20 25 ਸਾਲ ਦੀ ਦੱਸਿਆ ਸੀ ਰਾਤੀ ਵਕੀਲ ਨੇ ਵੀ ਗੱਲ ਕੀਤੀ ਹੈ ਇਹਨਾਂ ਨਾਲ ਗੱਲ ਕੀਤੀ ਸੀ 25 ਸਾਲ ਧਾਰ ਕਾਟ ਨਹੀਂ ਲਿਆ ਤੋ ਵੀ ਕੁੜੀ ਦਾ ਧਾਰ ਕਾਟ ਦਾ ਲਿਆ ਹੋਊਗਾ ਮੇਰੇ ਕਾਲ ਚ ਸਿੱਖ ਜਥੇਬੰਦੀਆਂ ਪਹੁੰਚੀਆਂ ਇੱਥੇ ਉਹ ਕਹਿੰਦੀਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਹਜ਼ੂਰੀ ਵਿੱਚ ਜਿਹੜਾ ਨਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ ਇਹ ਨਰਾਦਰ ਤਾਂ ਉਹ ਮੈਂ ਮੁਝੇ ਬਜ਼ੁਰਗਾਂ ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦਾਰਾ ਨਾਮੇ ਪਾਸ਼ਾ ਦਾ ਬਣਾਇਆ ਤੇ ਚਲ ਮੇਰਾ ਕਹਿਣ ਦਾ ਮੇਥੋਂ ਗਲਤੀ ਹੋਈ ਏ ਤਾਂ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮaaf ਕਰ ਦਿਓ ਚਾਹੇ ਮੈਨੂੰ ਜੜਾ ਡੰਨ ਲਾਉਣਾ ਡੰਦਾ ਦਿਓ ਓਕੀ ਗੀ ਟੁੱਟ ਕੋ ਗਲਤੀ ਇਹ ਹੋ ਜਾਂਦੀ ਵੀ ਜੇ ਸਰਟੀਫਿਕੇਟ ਦਿੱਤਾ ਇਹ ਗਲਤੀ ਹੋਰ ਕਾਦੀ ਹੈ ਗਲਤੀ ਨਹੀਂ ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਤੁਹਾਨੂੰ ਪਤਾ ਵੀ ਗਲਤੀ ਹੋਈ ਹੈ ਨਹੀਂ ਮਮੀ ਆਨਾ ਮੇ ਹੋ ਸਕਦਾ ਮੇ ਤੋਂ ਗਲਤੀ ਹੋ ਗਈ ਹੋਵੇਗੀ ਬਾਬਾ ਜੀ ਅੱਗੇ ਵੀ 2-3 ਵਾਰੀ ਤੁਹਾਡੇ ਕੋਲੇ ਆਏ ਆ ਅੱਗੇ ਪਹਿਲਾਂ ਵੀ ਤੁਹਾਡੇ ਕੋਲ ਉਹ ਤੇ ਦੱਸਾਂ ਮੈਂ ਪਹਿਲਾਂ ਬਾਹਰ ਫਿਰਦਾ ਰਿਹਾ ਤੇ ਮੇਰਾ ਕਹਿਣ ਦਾ ਬਾਹਰ ਫਿਰਦਾ ਰਿਹਾ ਸਰਟੀਫਿਕੇਟ ਵਿੱਚ ਦਿੱਤਾ ਹੋਗਾ ਮਹੀਨਿਆਂ ਵਾਕਿਆ ਹੈ ਵੀ ਅਜੇ ਤੋਂ ਪਿੱਛੇ ਮੈਂ ਨਹੀਂ ਕਰਦਾ ਇਹ ਤਾਂ ਮੈਂ ਬੋਲ ਵੀ ਗਿਆ ਇਹ ਇਹ 2 ਮਹੀਨਾ ਬਾਅਦ ਹੋਇਆ ਮੈਨੂੰ ਖਿਆਲ ਵੀ ਨਹੀਂ ਹੈ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਿਆ ਇਹ ਤਾਂ ਮੈਂ ਕੱਦ ਨਹੀਂ ਮੇਰਾ ਕਹਿਣਾ ਮੈਂ ਪੈਸੇ ਪੋਸੇ ਨਾਲ ਲਾਲਚ ਨਹੀਂ ਜੰਨਾ ਇਹਨਾਂ ਚੀਜ਼ਾਂ ਦੀ ਬਸ ਇਹ ਲੱਗਦਾ ਨਹੀਂ ਕਿ ਇੱਕ ਸਾਲ ਦੋ ਇੱਕ ਮਹੀਨਿਆਂ ਤੋਂ ਦੋ ਮਹੀਨਿਆਂ ਤੋਂ ਕੁੜੀ ਲੱਭਦੇ ਪਏ ਆਪਦੇ ਤੇ ਤੁਸੀਂ ਇੱਥੇ ਉਹਨਾਂ ਨੂੰ ਸਰਟੀਫਿਕੇਟ ਦੇਈ ਜਾ ਰਹੇ ਹੋ ਨਹੀਂ ਮੇਰਾ ਕਹਿਣ ਦਾ ਵੀ ਇਹ ਤਾਂ ਉਹ ਆਂਦੇ ਆਂ ਮਾਪਿਓ ਦੇ ਨਾਲ ਸਹਿਮਤ ਹੋ ਕੇ ਆਏ ਆ ਉਹ ਤਾਂ ਕੁੜੀ ਵੀ ਆਂਦੀ ਹੈ ਮੁੰਡਾ ਵੀ ਆਂਦਾ ਸੀ ਤੁਸੀਂ ਮਾਪਿਆਂ ਨਾਲ ਗੱਲ ਕੀਤੀ ਫੋਨ ਤੇ ਜੀ ਪੁੱਛਿਆ ਪੜਤਾਲ ਕੀਤੀ ਅਫਦਾਲ ਉਹਨੇ ਵਕੀਲ ਦੱਸੂਗਾ ਤੁਹਾਨੂੰ ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ ਕਿ ਤੁਸੀਂ ਤਾਂ ਅਫਦਾਲ ਕਰਨੀ ਸੀ ਨਾ ਬਾਬਾ ਜੀ ਉਸ ਜੀ ਮੈਂ ਕੀਤੀ ਪੁੱਤ ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ ਮੈਂ ਕਿਹਾ ਵੀ ਸਰਟੀਫਿਕੇਟ ਨੀ ਜਾਇਜ਼ ਨਾ ਉਹ ਮੇਰਾ ਕਹਿੰਦਾ ਮੈਂ ਕੱਲ ਬੁੱਢੇ ਬਾਰੇ ਮੈਂ ਫਸੂਗਾ ਉਹ ਆਂਦੇ ਨਹੀਂ ਬਾਬਾ ਜੀ ਨਾਇਜ਼ ਨਹੀਂਗਾ ਅਸੀਂ ਮਤਲਬ ਫਸਾ ਨਹੀਂ ਦਿੰਦੇ ਅਸੀਂ ਮੇਰਾ ਕਹਿੰਦਾ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਮ ਲਿਖਿਆ ਜਾਂਦਾ ਤੁਹਾਡੇ ਵੱਲੋਂ ਨਾਮ ਲਿਖਿਆ ਗਿਆ ਰਜਿਸਟਰ ਅੱਗੇ ਰਿਜਿਸਟਰ ਵੀ ਜਦੋਂ ਆਏ ਹੀ ਲੈ ਗਏ ਜਹੇਦਾਰ ਲੈ ਗਿਆ ਸੀ ਉਹ ਰਿਜਿਸਟਰ ਨਹੀਂ ਜਦੋਂ ਨਾਲ ਦੂਜਾ ਆਇਆ ਹੀ ਹੁਣ ਕੋਈ ਰਿਜਿਸਟਰ ਨਾ ਨਵਾਂ ਰਜਿਸਟਰ ਲਾ ਲੋ ਨਵਾਂ ਰਜਿਸਟਰ ਲਾਇਆ ਕੋਈ ਨਹੀਂ ਪੁੱਤ ਜੇ ਨਹੀਂ ਲਾਇਆ ਕੋਈ ਲਾ ਦੋ ਦਾਦੂ ਹੁਣ ਮੈਂ ਨੰਨਕਰ ਚ ਕਰਨੀ ਨਹੀਂ ਮੈਂ ਹੱਥ ਜੋੜ ਕੇ ਮੈਨੂੰ ਚੀਜ਼ਾਂ ਚਾਹੁੰਦਾ ਹੀ ਨਹੀਂਗਾ ਬਾਬਾ ਜੀ ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਨ ਕੇ ਖੜਾ ਛੜਾ ਕੋਈ ਮੇ ਤੋਂ ਨਾ ਗਲਤੀ ਹੋ ਗਈ ਮੈਂ ਮੰਨਦਾ ਹੁਣ ਵੀ ਗਲਤੀ ਹੋ ਗਈ ਹੈ ਮੈਂ ਅੱਗੇ ਬਾਅਦ ਤੇ ਨੰਦ ਕਰਦ ਕਰੂੰਗਾ ਨਹੀਂ ਭਾਵੇਂ ਸੋਨੇ ਦਾ ਵਿਖਾੜੀ ਦੇਵੇ ਮੈਂ ਮੱਲੇ ਦਾ ਵੀ ਨਹੀਂ ਕਰੂੰਗਾ ਹੋਰ ਕਿੰਨੇ ਪੈਸੇ ਲਏ ਸੀ ਉਹ ਤੇ 2000 ਰੁਪਇਆ ਮੈਂ ਦਿੱਤਾ ਮੈਨੂੰ ਮੈਂ ਕਹ ਦਿੰਦਾ ਮੈਂ 5000 ਲਿਆ 10000 ਲਿਆ ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ ਵਿੱਚ ਨਹੀਂ ਮੈਨੂੰ ਨਹੀਂ ਪਤਾ ਇਹ ਵੀ ਨਹੀਂ ਦੱਸਿਆ ਇਹਨਾਂ ਨੂੰ ਪੜਤਾਲ ਕਰਨ ਤੋਂ ਬਿਗਾਰੇ ਤੁਸੀਂ ਸਰਟੀਫିକੇਟ ਉਹ ਵਕੀਰ ਨੇ ਦੱਸਿਆ ਵੀ ਇਹ ਮਤਲਬ ਨੰਨ ਕਰਜ ਕਰਨੇ ਆ ਇਹ ਨੰਨ ਕਰਜ ਜੀ ਅਸੀਂ ਅਜੇ ਉਮਰੈ ਪੂਰੀ ਐ ਤੇ ਮਾਪਿਓ ਦੇ ਨਾਲ ਵੀ ਸਹਿਮਤ ਆ ਤੇ ਵਕੀਰ ਨੇ ਇਹਨੂੰ ਸਰਟੀਫିକੇਟ ਜਿਹਦਾ ਅਸੀਂ ਕਟਿਆ ਵੀ ਵਕੀਰ ਦੀ ਸਟੰਗ ਹੋਈ ਇਹਦੇ ਨਾਲ ਉਹ ਨਹੀਂ ਅੰਦਰ ਵੀ ਆ ਉਹ ਆਨੰਦ ਕਰ ਕੇ ਜਾਵਾ ਤੁਸੀਂ ਜਾਣਕਾਰੀ ਕੀ ਗੱਲ ਹੋਈ ਆ ਤੁਹਾਡੇ ਕੌਣ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ ਸਾਰੀ ਜਾਣਕਾਰੀ ਦਿਓ ਇਹ ਭੈਣ ਐ ਮੇਰੀ ਜੀ ਇਹ ਭੈਣ ਦੇ ਮੇਰੇ ਘਰ ਵਾਲਾ ਹੈਗਾ ਇਹਨਾਂ ਦੀ ਬੱਚੀ ਗਈ ਐ ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੀ ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ ਤੇ ਮੀ ਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ ਸਾਨੂੰ ਲੱਭੀ ਨਹੀਂ ਗਈ ਇੱਥੇ ਆ ਕੇ ਉਹਨਾਂ ਨੇ ਨੰਦ ਕਾਜ ਕਰਾਏ ਆ ਪਤਾ ਨਹੀਂ ਉਹਨਾਂ ਨੇ ਸਰਟੀਫੀਕੇਟ ਦਿੱਤਾ ਕਿ ਨਹੀਂ ਦਿੱਤਾਗਾ ਤੇ ਹੁਣ ਅੱਜ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ ਮੁੜ ਕੇ ਉਹਦੇ ਉੱਥੇ ਲੈ ਕੇ ਸਰਪੰਚਾਂ ਮੈਂਬਰਾਂ ਦੇ ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ ਐਜੀ ਥਾਣੇ ਗਏ ਸੀ ਜੀ ਐਜੀ ਮੈਂ ਨਹੀਂ ਥਾਣੇ ਗਏ ਸੀ ਕੋਈ ਗੱਲ ਨਹੀਂ ਸੁਣੀ ਐਜੀ ਹੋ ਗਏ ਸੀ ਕਿੰਨਾ ਟਾਈਮ ਹੋ ਗਿਆ ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ ਮਗਲੀ ਸਿਕਰਾਨ ਦੀ ਗੱਲ ਹੈਗੀ ਆ ਮਹੀਨਾ ਹੋ ਗਿਆ ਡੇਢ ਮਹੀਨਾ ਤੋਂ ਆ ਮਗਲੀ ਸਿਕਰਾਨ ਦੀ ਗੱਲ ਹੈਗੀ ਸਵਾਕ ਮਹੀਨਾ ਹੋ ਗਿਆ ਤੇ ਉਹਦੇ ਸਾਡੀ ਕੋਈ ਗੱਲ ਨਹੀਂ ਸੁਣੀ ਗਈ ਉੱਥੇ ਸਾਡੀ ਥਾਣੇ ਵਾਲਿਆਂ ਨੇ ਇੱਥੇ ਵੀ ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਉਹਨਾਂ ਨੇ ਧਮਕੀਆਂ ਤੁੰਪੀਆਂ ਦੇ ਕੇ ਕੁੜੀ ਦੇ ਵੀ ਆ ਲੈ ਜਾਂ ਤੁਹਾਨੂੰ ਅੰਦਰ ਕਰ ਦੇਣਗੇ ਸਾਰਿਆਂ ਦੇ ਨਾਂ ਲਿਖੇ ਹੋਏ ਪਰਚਿਆਂ ਤੇ ਸਾਡੀ ਚੋਂ ਬੰਦਿਆਂ ਦੇ ਹੁਣ ਕੀ ਮੰਗ ਕਰਦੇ ਐ ਜੀ ਮੰਗ ਕਰਦੇ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਆ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਆ ਕਾਰਵਾਰੀ ਹੋਣੀ ਚਾਹੀਦੀ ਉਹਨਾਂ ਤੇ ਜਿਹਦੇ ਨਾਲ ਰਿਸ਼ਤਾ ਕੀ ਲੱਗਦਾ ਉਹ ਚਾਹੇ ਦੇ ਭਰਾ ਦਾ ਸਾਲਾ ਹੈ ਮਾਮਾ ਲੱਗਦਾ ਕੁੜੀ ਦੇ ਸੱਤਾ ਕਿੰਨੀ ਉਮਰ ਕਿੰਨੀ ਉਮਰ ਉਹਦੀ ਉਮਰ ਹੋ ਗਈ ਪੱਕ ਕਿੰਨੀ 24 ਸਾਲ ਦੀ ਮੁੰਡੇ ਦੀ ਉੱਪਰ 25 ਸਾਲ ਦੀ ਪਤਾ ਨਹੀਂ ਸਾਨੂੰ ਕਿਹੜੇ ਪਿੰਡ ਦਾ ਉਹ ਹੈਗਾ ਬੁੱਗੀਪਰੇ ਦਾ ਕੀ ਨਾ ਕੀ ਦਾ ਉਹਦਾ ਬਦੇਵ ਸਿੰਘ ਨਾਮਾ ਦੇਵੀ ਕਹਿੰਦੀ ਹੈ 18 ਸਾਲ ਦੀ ਬੱਚੀ ਹੈ ਸਾਡੀ ਜੀ ਤੇ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ ਕਿੰਨੇ ਦਾ ਪਤਾ ਕਰੋ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਪੁਲਸ ਨੂੰ ਕੋਈ ਇਤਲਾਹ ਦਿੱਤੀ ਸੀ ਦਿੱਤੀ ਸੀ ਪੁਲਸ ਨੂੰ ਇਤਲਾਹ ਸੀ ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਰੀ ਉਹਨਾਂ ਨੇ ਕਿਹੜੇ ਥਾਣੇ ਦਿੱਤੇ ਮੈਨੇ ਥਾਣੇ ਦਿੱਤੀ ਸੀਗੀ ਤੇ ਹੁਣ ਕਿਵੇਂ ਪਤਾ ਲੱਗਿਆ ਇੱਥੇ ਤੇ ਹੁਣ ਸਾਨੂੰ ਪਤਾ ਲੱਗਿਆ ਜੀ ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ ਆ ਉਹ ਮੁੰਡਾ ਕੀ ਲੱਗਦਾ ਥੰਡਾ ਉਹ ਸਾਡਾ ਭਰਾ ਲੱਗਦਾ ਜੀ ਤੇ ਵਿਆਹ ਕਰਾ ਲਿਆ ਉਹਨਾਂ ਨੇ ਵਿਆਹ ਵਿਆਹ ਨਹੀਂ ਕਰਾਇਆ ਜੀ ਹਜੇ ਉਹਨਾਂ ਨੇ ਇੱਥੇ ਕਿਵੇਂ ਪਹੁੰਚੇ ਇੱਥੇ ਕੀ ਕਰਨਾ ਆਏ ਸੀ ਉਹਨਾਂ ਨੇ ਉਹ ਇਹਨਾਂ ਨੇ ਛੱਡੀ ਸੀਗੀ ਉਹ ਲੈ ਕੇ ਆਏ ਜਿਹੜੀ ਵਿਚੋਲੀ ਸੀਗੀ ਵਿੱਚ ਉਹ ਕੌਣ ਉਹ ਉਹਨਾਂ ਦੀ ਸੀਗੀ ਪੀਟੀ ਪੀਟੀ ਕਿੰਨਾ ਦੇ ਥੋੜੀ ਕੁੜੀ ਰਿਸ਼ਤਦਾਰੀ ਉਹਨਾਂ ਨਾਲ ਕੁਛ ਨਹੀਂ ਜੀ ਛੱਡੀ ਜੀ ਥੋੜੀ ਕੁੜੀ ਦੱਸ ਕੇ ਨਹੀਂ ਤੁਹਾਨੂੰ ਕਰੋ ਜਾਂ ਤੁਹਾਨੂੰ ਫੋਨ ਪਾਣ ਪਾਚੋ ਟ੍ਰੇਸ ਨਹੀਂ ਕੀਤਾ ਉਹਨਾਂ ਦਾ ਨਹੀਂ ਕੁੜੀ ਨਹੀਂ ਦੱਸ ਕੇ ਜੀ ਜਾਨੂੰ ਨਾ ਉਹਦੀ ਕੁੜੀ ਫੋਨ ਸੀਗਾ ਉਹ ਕੁੜੀ ਨਾਲ ਗੱਲਬਾਤ ਹੋਈ ਥੋੜੀ ਕੁੜੀ ਨਹੀਂ ਹੋਈ ਜੀ ਛੱਡੀ ਤੇ ਉਹ ਮੁੰਡਾ ਜਿਹੜਾ ਵਿਆਹ ਸੀਗਾ ਤੁਹਾਡਾ ਭਰਾ ਲੱਗਦਾ ਉਹ ਕਿੱਥੇ ਐਸੋ ਉਹ ਮਹਿਣੀ ਪੈਂਡ ਹੈਗਾ ਤੇ ਉਹ ਦਿਨਾਂ ਗੱਲਬਾਤ ਨਹੀਂ ਹੋਈ ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਉਹਦੇ ਘਰੇ ਹੈ ਨਹੀਂ ਸੀ ਨਹੀਂ ਪੁੱਛਿਆ ਜੀ ਇਹ ਕੀ ਮੰਗ ਕੀ ਕਰਦੇ ਹੋ ਜੀ ਐਸੀ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਏ ਤੇ ਬਾਬਾ ਜੀ ਇਹਦੇ ਕੋਲ ਪਹੁੰਚੇ ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਗਿਆ ਕੀ ਵਿਆਹ ਕਰਾ ਕੇ ਤਨੰਦ ਕਰਾਇਆ ਇਹਨੇ ਗੱਲ ਤੇ ਦਿੱਤਾ ਸਰਟੀਫਿਕੇਟ ਪੈਸੇ ਲੈ ਕੇ ਦਿੱਤੇ ਇਹਨੇ ਨਾਂਦੇ ਨਹੀਂ ਹੋਏ ਹੈ ਜੀ ਕੁੜੀ ਦੀ ਸਹੀ ਕੀ ਮੰਗ ਕਰਦੇ ਹੋ ਕਿ ਕਾਰਵਾਈ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਇਹ ਜੀ ਕਾਰਵਾਈ ਕਰਦੇ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ ਦੋਸ਼ੀ ਇਹ ਮਾਮਲਾ ਇਹ ਜੀ ਵੀ ਇੱਕ ਮਹੀਨੇ ਪਿੰਡ ਦੀ ਲੜਕੀ ਇੱਥੋਂ ਚਲੀ ਗਈ ਸੀ ਮੇਰੇ ਹੁਣ ਧਿਆਨ ਚ ਮਾਮਲਾ ਆਇਆ ਕਿ ਉਹਨੇ ਬੁੱਕੀ ਬਰੇਂ ਪਿੰਡ ਦੇ ਇੱਕ ਦੇਵ ਸਿੰਘ ਨਾਂ ਦੇ ਵਿਅਕਤੀ ਨਾਲ ਪੇਪਰ ਮੈਰਿਜ ਕਰਾਈ ਹੈ ਕੋਰਟ ਚ ਭੇਜੋਗੇ ਆਪਦੇ ਆਰਡਰ ਕਰੇ ਇਹ ਮਾਮਲਾ ਤੁਹਾਡੇ ਧਿਆਨ ਚ ਸੀਗਾ ਪਰ ਪਰਿਵਾਰ ਵੱਲੋਂ ਕਿ ਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਨੇ ਗਾੜੀ ਕੋ ਕਰ ਵੀ ਨਹੀਂ ਸਰ ਇਹ ਮੈਂ ਤਾਂ ਪਹਿਲਾਂ ਦੀ ਗੱਲ ਹੈ ਇਹਦੇ ਬਾਰੇ ਮੈਂ ਕੁਝ ਨਹੀਂ ਕਰਦਾ ਬਾਕੀ ਜੇ ਕੋਈ ਬਾਰੇ ਆਉਣਗੇ ਇਹ ਪਰਦਾਲ ਕਰ ਲਾਂਗੇ